ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿਟ ਆਰਮੀ ਅਕੈਡਮੀ। ਤੇ ਆਪਣੀ ਅਕੈਡਮੀ ਦੇ ਵਿੱਚ ਦੋਸਤੋ ਪੰਜਾਬ ਪੁਲਿਸ ਕੁੜੀਆਂ ਦੇ ਲਈ, ਆਰਪੀਐਫ ਦੇ ਲਈ ਮੁੰਡੇ ਕੁੜੀਆਂ ਦੇ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੁੜੀਆਂ ਦੀ ਪ੍ਰੈਕਟਿਸ। ਕੁੜੀਆਂ ਤੁਹਾਨੂੰ ਪਤਾ ਮੇਨਲੀ ਜੋ ਪਿਛਲੀ ਵਾਰ ਪੰਜਾਬ ਪੁਲਿਸ ਦਾ ਫਿਜ਼ੀਕਲ ਟੈਸਟ ਹੋਇਆ, ਉਹਦੇ ਵਿੱਚ ਮੋਸਟਲੀ ਕੁੜੀਆਂ ਸਿਰਫ ਇੱਕੋ ਚੀਜ਼ ਕਰੀਆਂ ਨੇ, ਉਹ ਹੈ ਲੌਂਗ ਜੰਪ। ਫਿਜ਼ੀਕਲ ਦੇ ਵਿੱਚ ਬਹੁਤ ਜ਼ਿਆਦਾ ਕੁੜੀਆਂ ਵੀਕ ਸੀਗੀਆਂ। ਪੇਪਰ ਤੇ ਧਿਆਨ ਦੇਈਏ ਬੱਚੇ, ਬਾਅਦ ਵਿੱਚ ਫਿਜ਼ੀਕਲ ਕੁਝ ਨਹੀਂ ਹੋਇਆ ਹੈਗਾ। ਤਾਂ ਉਹੀ ਚੀਜ਼ ਨਾਲ ਦੀ ਨਾਲ ਆਪਾਂ ਮੇਰੀ ਅਕੈਡਮੀ ਦੇ ਵਿੱਚ ਆਪਾਂ ਪੇਪਰ ਦੇ ਨਾਲ ਨਾਲ ਫਿਜ਼ੀਕਲ ਤਿਆਰੀ ਚੱਲਦੀ ਰਹਿੰਦੀ ਹੈ। ਚਲੋ ਸਟਾਰਟ ਹੋਇਆ ਬਈ। ਤਾਂ ਇੱਦਾਂ ਕਰਕੇ ਸੀ ਬੱਚਿਆਂ ਦੀ ਜਿਹੜੀ ਪ੍ਰੈਕਟਿਸ ਵੀ ਨਾਲ ਨਾਲ ਚੱਲਦੀ ਰਹਿੰਦੀ ਹੈ, ਨਾਲੇ ਪੇਪਰ ਤਿਆਰੀ ਚੱਲਦੀ ਰਹਿੰਦੀ ਹੈ, ਨਾਲ ਦੀ ਨਾਲ ਬੱਚੇ ਆਪਣਾ ਗਰਾਊਂਡ ਕਰੀ ਜਾਂਦੇ ਨੇ। ਤਾਂ one of the best academy. ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਹੀ ਜ਼ਿਆਦਾ ਘੱਟ ਫੀਸ, ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਘੱਟ ਫੀਸ ਆਪਣੀ ਹੀ ਅਕੈਡਮੀ ਦੀ ਹੈ। ਠੀਕ ਹੈ ਜੀ, ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਸਾਰਾ ਕੁਝ ਤੁਹਾਨੂੰ ਹਰ ਇੱਕ ਫੈਸਿਲਿਟੀ ਜਿਹੜੀ ਦਿੱਤੀ ਜਾਂਦੀ ਹੈ। ਬਸ ਗੱਲ ਇਹ ਹੈ ਕਿ ਸੀਰੀਅਸ ਬੱਚੇ ਚਾਹੀਦੇ ਨੇ ਆਪਣੀ ਅਕੈਡਮੀ ਦੇ ਵਿੱਚ। ਬੈਚ ਜਿਹੜਾ ਤੁਸੀਂ ਦੇਖ ਰਹੇ ਹੋ ਹੈ ਨਾ, ਇਹ ਬੱਚੇ ਨਵੇਂ ਬੱਚੇ ਨੇ ਸਾਰੇ, ਤੇ ਬਸ ਮੋਸਟਲੀ ਮਿਹਨਤੀ ਬੱਚੇ ਸੰਪਰਕ ਕਰਿਓ, ਜਿਹੜੇ ਕਿ ਕਹਿੰਦੇ ਨੇ ਕਿ ਹਾਂ ਅਸੀਂ ਮਿਹਨਤ ਕਰਨ ਲਈ ਤਿਆਰ ਹਾਂ, ਠੀਕ ਆ, ਕਿ ਅਸੀਂ ਜੋ ਸਾਨੂੰ ਕਹੋਗੇ ਅਸੀਂ ਕਰ ਲਾਂਗੇ, ਸਾਨੂੰ ਸਿਰਫ ਵਰਦੀ ਤੱਕ ਮਤਲਬ ਆ। ਠੀਕ ਹੈ ਜੀ, ਤਾਂ ਉਹੀ ਬੱਚੇ ਸੰਪਰਕ ਕਰਿਓ। ਦੋਸਤੋ, ਜੋ ਬੱਚੇ ਕਹਿੰਦੇ ਨੇ ਕਿ ਅਸੀਂ ਨੇ ਪੰਜਾਬ ਪੁਲਿਸ ਦਾ ਵਰਦੀ ਪਾਉਣ ਦਾ ਜਿਹੜਾ ਸੁਪਨਾ ਅਸੀਂ ਦੇਖਿਆ ਹੋਇਆ ਤੇ ਸਾਡਾ ਸੁਪਨਾ ਪੂਰਾ ਕਰਨ ਦੇ ਲਈ ਸਾਨੂੰ ਕੋਈ ਪਲੇਟਫਾਰਮ ਚਾਹੀਦਾ, ਤਾਂ ਪ੍ਰੀਤਮ ਫਿਟ ਆਰਮੀ ਅਕੈਡਮੀ ਉਹ ਪਲੇਟਫਾਰਮ ਆ ਜਿੱਥੇ ਤੁਸੀਂ ਆਪਣਾ ਸੁਪਨਾ ਜਿਹੜਾ ਮੇਰੇ ਨਾਲ ਮਿਲ ਕੇ ਪੂਰਾ ਕਰ ਸਕਦੇ ਹੋ, ਕਿਉਂਕਿ ਇਸ ਅਕੈਡਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਤੁਹਾਨੂੰ ਜਿਹੜੀ ਤਿਆਰੀ ਕਰਵਾਈ ਜਾਂਦੀ ਆ ਫਿਜ਼ੀਕਲ ਦੀ ਤੇ ਨਾਲ ਦੀ ਨਾਲ ਪੇਪਰ ਦੀ। ਗਰਲਸ ਦਾ ਤੁਸੀਂ ਬੈਚ ਦੇਖ ਰਹੇ ਹੋ। ਠੀਕ ਹੈ, ਸਟਾਰਟ ਬੱਚੇ। ਠੀਕ ਹੈ, ਆਪਣੇ ਕੋਲ ਇੱਥੇ ਕੁੜੀਆਂ ਦਾ ਹੋਸਟਲ, ਰਹਿਣ ਸਹਿਣ ਦਾ ਪ੍ਰਬੰਧ ਸਾਰਾ ਕੁਝ, ਠੀਕ ਹੈ ਜੀ, ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਜਾਏਗਾ।
ਹੱਥ ਅੱਗੇ ਰੱਖੋ। ਜੰਪ, ਹੱਥ ਅੱਗੇ।